ਅੱਜ ਦੇ ਮੌਕੇ ਤੇ ਅਸੀਂ Daewoo company, ਜੋ ਕਿ ਸਾਊਥ ਕੋਰੀਆ ਦੀ ਕੰਪਨੀ ਹੈ, ਉਹਨਾਂ ਦੇ ਪ੍ਰੋਡਕਟਸ ਪੰਜਾਬ ਵਿੱਚ ਅਸੀਂ ਸ਼ੁਰੂਆਤ ਕਰ ਰਹੇ ਹਾਂ। ਅੱਜ ਸਾਡੀ ਪਹਿਲੀ ਲਾਂਚਿੰਗ ਹੈ ਪੰਜਾਬ ਦੀ ਔਰ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ ਤੋਂ ਇਸ ਤੋਂ ਬਿਹਤਰ ਸ਼ੁਰੂਆਤ ਨਹੀਂ ਹੋ ਸਕਦੀ। ਇਸ ਕਰਕੇ ਅਸੀਂ ਅੱਜ ਸਾਰੇ ਇੱਥੇ ਆਏ ਹੋਏ ਹਾਂ ਕੰਪਨੀ ਤੋਂ। ਉਹ ਇੰਡੀਆ ਦੇ ਵਿੱਚ ਆਪਣਾ ਬਿਜ਼ਨਸ ਕਰਨਾ ਚਾਹੁੰਦੀ ਹੈ ਤੇ ਸਾਊਥ ਕੋਰੀਆ ਦੀ Daewoo company, ਜੋ ਕਿ ਬਹੁਤ ਵੱਡੀ ਕੰਪਨੀ ਹੈ ਜਿਨ੍ਹਾਂ ਦਾ ਸ਼ੁਮਾਰ ਹੁੰਦਾ ਹੈ, ਇਹ ਪੋਸਕੋ ਗਰੁੱਪ ਦਾ ਪਾਰਟ ਹੈਗਾ। ਪੋਸਕੋ ਵਰਲਡ ਦਾ ਟੌਪ 5 ਦੀ ਵਿੱਚ ਗਰੁੱਪ ਹੈਗਾ। 750 ਬਿਲੀਅਨ ਡਾਲਰ ਦਾ ਇਹਨਾਂ ਦਾ ਟਰਨਓਵਰ ਹੈਗਾ, ਯਾਨੀ ਕਰੀਬ 6 ਲੱਖ ਕਰੋੜ ਦਾ ਇਹਨਾਂ ਦਾ ਡਾਲਰ ਦਾ ਬਿਜ਼ਨਸ ਹੈਗਾ ਵਰਲਡ ਦੇ ਵਿੱਚ।
ਇਹ ਦੇਖੋ ਜੀ, Daewoo company ਹੈਗੀ ਸਾਊਥ ਕੋਰੀਆ ਦੀ। ਇਹ ਉਹਨਾਂ ਦੇ ਬਹੁਤ ਸਾਰੇ ਪ੍ਰੋਡਕਟ ਹੈਗੇ ਆ। ਅੱਜ ਪੰਜਾਬ ਦੇ ਵਿੱਚ ਇਹਨਾਂ ਦੀ ਲਾਂਚਿੰਗ ਚੱਲ ਰਹੀ ਹੈ। ਸੋ Daewoo ਦੇ ਜਿੰਨੇ ਪ੍ਰੋਡਕਟ ਹੈਗੇ, ਅਸੀਂ ਉਹਨਾਂ ਦੇ ਕੁਝ ਕੁਝ ਪੀਸਿਸ ਲੈ ਕੇ ਆਏ ਹਾਂ ਤਾਂ ਕਿ ਅਸੀਂ ਆਪਣੇ ਕਸਟਮਰ ਨੂੰ ਤੁਹਾਡੇ ਥਰੂ ਜਾਣੂ ਕਰਾ ਸਕੀਏ ਕਿ Daewoo ਦੇ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇ। ਜਿਵੇਂ ਇਹ LCD ਹੈਗਾ, ਇਹ 43 ਇੰਚਸ ਦਾ ਹੈ। ਸਾਡੇ ਕੋਲ ਪੂਰੀ ਰੇਂਜ ਹੈ 24 ਇੰਚ ਤੋਂ ਲੈ ਕੇ 88 ਇੰਚ ਤੱਕ। ਨਹੀਂ, ਬਾਜ਼ਾਰ ਦੇ ਵਿੱਚ ਦੂਜੇ ਬ੍ਰਾਂਡ ਦੇ ਬੜੇ ਸਾਰੇ ਪ੍ਰੋਡਕਟ ਹੈਗੇ, ਲੇਕਿਨ Daewoo ਵੱਲੋਂ ਪਹਿਲੀ ਵਾਰੀ ਲਾਂਚ ਕੀਤੇ ਗਏ ਆ।
ਪ੍ਰਾਈਸ ਦੇ ਅਕੋਰਡਿੰਗ ਇਹਦਾ?
ਦੇਖੋ, ਪ੍ਰਾਈਸ ਤਾਂ ਸਾਈਜ਼ ਦੇ ਹਿਸਾਬ ਨਾਲ ਹੈ। 24 ਇੰਚ ਤੋਂ ਸ਼ੁਰੂ ਹੁੰਦਾ ਹੈ ਤੇ 24 ਇੰਚ ਦਾ ਪ੍ਰਾਈਸ ਜਿਹੜਾ 5500 ਤੋਂ ਸ਼ੁਰੂ ਹੁੰਦਾ ਹੈ। ਔਰ ਇਹ ਜਿਹੜਾ ਹੈਗਾ, ਇਹ ਬਾਰਬੀਕਿਊ ਹੈਗਾ, ਇਹ ਮਿਕਸਰ ਜੂਸਰ ਗ੍ਰਾਈਂਡਰ ਹੈ। ਇਹ ਨਵਾਂ ਪ੍ਰੋਡਕਟ ਹੈਗਾ ਜੀ, ਮਿਨੀ ਵਾਸ਼ਿੰਗ ਮਸ਼ੀਨ। ਹਾਂ, ਇਹ ਮਿਨੀ ਵਾਸ਼ਿੰਗ ਮਸ਼ੀਨ ਜਿਹੜੀ ਹੁੰਦੀ ਹੈ ਬੱਚਿਆਂ ਦੇ ਕੱਪੜਿਆਂ ਵਾਸਤੇ। ਕਈ ਵਾਰੀ ਬੱਚਿਆਂ ਦੇ ਕੱਪੜੇ ਅਸੀਂ ਦੂਜੇ ਚਾਦਰਾਂ ਨਾਲ ਜਾਂ ਵੱਡੇ ਕੱਪੜਿਆਂ ਨਾਲ ਨਹੀਂ ਧੋਂਦੇ, ਤੇ ਬੱਚਿਆਂ ਦੇ ਕੱਪੜੇ ਥੋੜ੍ਹੇ ਨਾਜ਼ੁਕ ਹੁੰਦੇ ਆ, ਜਾਂ ਲੇਡੀਜ਼ ਦੇ ਆਪਣੇ ਗਾਰਮੈਂਟਸ ਹੁੰਦੇ ਆ, ਉਹ ਕਈ ਵਾਰੀ ਦੂਸਰੀ ਵੱਡੀ ਮਸ਼ੀਨ 'ਚ ਵਾਸ਼ ਨਹੀਂ ਕਰਦੇ। ਸੋ ਇਹ ਇੱਕ ਮਿਨੀ ਵਾਸ਼ਿੰਗ ਮਸ਼ੀਨ ਹੈ। ਇਹ ਦੋ ਸਾਡੇ ਪ੍ਰੋਡਕਟ ਹੈਗੇ ਆ। ਇਹ ਜੀ ਹੈਗੇ ਏਅਰ ਪਿਊਰੀਫਾਇਰਸ। ਇਹ ਏਅਰ ਪਿਊਰੀਫਾਇਰ ਹੈ, ਇਹ ਏਅਰ ਪਿਊਰੀਫਾਇਰ ਵਿਦ ਫੈਨ ਹੈਗਾ, ਇਹ ਬਲੇਡਲੈਸ ਫੈਨ ਹੈਗਾ। ਹਾਂਜੀ। ਸੋ ਇਹ ਏਅਰ ਪਿਊਰੀਫਾਇਰ ਵਿਦ ਫੈਨ ਔਰ ਇਹ ਇੱਕ air purifier for small rooms, ਛੋਟੇ ਕਮਰਿਆਂ ਵਾਸਤੇ ਇਹ ਹੈਗਾ। Daewoo ਦੀ ਪੂਰੀ ਰੈਫਰੀਜਰੇਟਰ ਦੀ ਰੇਂਜ ਆ ਰਹੀ ਹੈ। ਅਸੀਂ ਡਿਸਪਲੇ ਦੇ ਵਾਸਤੇ ਖਾਲੀ ਇੱਕ ਫ੍ਰਿਜ ਲੈ ਕੇ ਆਂਦਾ। ਇਹ 50 ਲੀਟਰ ਦਾ ਫ੍ਰਿਜ ਹੈ ਜੀ। ਹਾਂਜੀ। ਇਹ ਹੋਮ ਬਾਰ ਦੇ ਵਿੱਚ, ਰੈਸਟੋਰੈਂਟਸ ਦੇ ਵਿੱਚ, ਹੋਟਲ ਦੇ ਰੂਮਸ ਦੇ ਵਿੱਚ, PG, ਇਹ ਸਭ ਜਗ੍ਹਾ ਬਹੁਤ ਕੰਮ ਆਉਂਦਾ। ਇਹ ਕਸਟਮਰ ਵਾਸਤੇ ਕਰੀਬ 9000 ਰੁਪਏ ਦਾ। ਇਹਦੀ 3 ਸਾਲ ਦੀ ਗਾਰੰਟੀ ਹੈ ਜੀ। ਹਾਂ, ਹਾਂਜੀ, ਹਾਂਜੀ, ਅਸੀਂ ਪੰਜਾਬ ਲਾਂਚ ਕਰ ਰਹੇ ਹਾਂ। ਸਾਰੇ ਪੰਜਾਬ ਦੇ ਵਿੱਚ ਅਸੀਂ ਪਹਿਲੇ ਸਰਵਿਸ ਸੈਂਟਰ ਬਣਾਏ ਨੇ। ਇਹ ਇਲੈਕਟ੍ਰਿਕ ਕੈਟਲਸ ਹੈਗੀਆਂ ਨੇ ਕਈ ਤਰ੍ਹਾਂ ਦੀਆਂ। ਇਹਦੇ ਚ 1.2 ਲੀਟਰ ਹੈਗੀ ਹੈ, 1.8 ਲੀਟਰ ਹੈਗੀ, 2 ਲੀਟਰ ਹੈਗੀ ਹੈ। ਇਹ ਡਿਫਰੈਂਟ ਸਾਈਜ਼ਸ ਹੈਗੇ ਨੇ। ਇਹ ਆਇਰਨਸ ਦੇ ਅਸੀਂ ਦੋ ਮਾਡਲ ਲਗਾਏ ਨੇ, ਆਇਰਨ ਦੀ ਪੂਰੀ ਰੇਂਜ ਹੋਏਗੀ ਪ੍ਰੈਸ ਦੀ। ਇਸ ਤੋਂ ਇਲਾਵਾ ਇੰਡਕਸ਼ਨ ਪਲੇਟ ਹੈ, ਉਹਦੀ ਪੂਰੀ ਰੇਂਜ ਹੈਗੀ ਹੈ। ਇਹਦੇ ਵਿੱਚ ਨਾ ਦੇਖੋ, ਇੱਕ ਪੁਸ਼ ਬਟਨ ਹੁੰਦਾ ਹੈ, ਇੱਕ ਟੱਚ ਬਟਨ ਹੁੰਦਾ ਹੈ। ਇਸ ਤੋਂ ਇਲਾਵਾ ਇਹਦੀ ਵਾਟੇਜ ਤੇ ਡਿਪੈਂਡ ਕਰਦਾ ਹੈ, ਉਹ 1500 ਵਾਟ ਔਰ 2000 ਵਾਟ। ਇਹਦੇ ਵਿੱਚ ਬੜੇ ਸਾਰੇ ਮਾਡਲ ਹੈਗੇ ਆ। ਜਿਹੜਾ ਇਹਨਾਂ ਦੀ ਪ੍ਰਾਈਸ ਹੈ, ਉਹ 1200 ਰੁਪਏ ਤੋਂ ਸ਼ੁਰੂ ਹੁੰਦੀ ਹੈ ਔਰ 2500 ਰੁਪਏ ਤੱਕ ਪ੍ਰਾਈਸ ਹੈ। ਦੇਖੋ, ਸਾਡੇ ਸਾਰੇ ਪ੍ਰੋਡਕਟ ਦੀ 1 ਸਾਲ ਔਰ 3 ਸਾਲ ਦੇ ਵਿੱਚ ਵਾਰੰਟੀ ਹੈ। ਕਿਸੇ ਪ੍ਰੋਡਕਟ ਦੀ 1 ਸਾਲ ਹੈ, ਕਿਸੇ ਦੀ 3 ਸਾਲ ਹੈ। ਅਸੀਂ 154 ਪ੍ਰੋਡਕਟ ਲਾਂਚ ਕਰ ਰਹੇ ਹਾਂ, 154। ਇਹ ਪੰਜਾਬ ਦਾ ਪਹਿਲਾ ਇਵੈਂਟ ਅੰਮ੍ਰਿਤਸਰ 'ਚ ਹੋ ਰਿਹਾ। ਇਹ ਐਗ ਬੋਇਲਰ ਹੈਗਾ ਜੀ, ਇਹਦੇ 'ਚ ਤੁਸੀਂ ਐਗ ਬੋਇਲ ਕਰ ਸਕਦੇ ਹੋ, ਠੀਕ ਹੈ ਜੀ। ਇਹ ਏਅਰ ਫਰਾਇਰ ਹੈਗਾ, ਇਹ ਟੋਸਟਰ ਹੈਗਾ, ਇਹ ਸੈਂਡਵਿਚ ਮੇਕਰ ਨੇ ਦੋ, ਇਹ ਰਾਈਸ ਕੁੱਕਰ ਨੇ ਦੋ, ਠੀਕ ਹੈ ਜੀ। ਇਹ ਸਾਡੇ ਨਵੇਂ ਪ੍ਰੋਡਕਟ ਹੈਗੇ ਨੇ, ਇਹ ਵੀ, ਇਹ ਹੈਗੇ ਨੇ ਵਾਟਰ ਪਿਊਰੀਫਾਇਰ। ਅਸੀਂ ਪਹਿਲੀ ਵਾਰੀ ਇੰਡੀਆ 'ਚ ਲਾਂਚ ਕਰ ਰਹੇ ਹਾਂ ਐਲਕਲੀਨ ਵਾਟਰ ਪਿਊਰੀਫਾਇਰ, ਜਿਹਦੇ 'ਚ ਕਿ ਨਾ ਕਿ ਸਿਰਫ ਪਾਣੀ ਪਿਊਰੀਫਾਈ ਹੁੰਦਾ, ਬਲਕਿ ਉਹ ਐਲਕਲੀਨ ਵੀ ਹੁੰਦਾ ਹੈ, ਜਿਹੜਾ ਕਿ ਵੈਸੇ ਬਾਜ਼ਾਰੋਂ ਲੈਣ ਜਾਓ ਤੇ ਬਹੁਤ ਮਹਿੰਗਾ ਹੈਗਾ। ਤੁਸੀਂ ਦੇਖਿਆ ਹੋਣਾ, ਸੈਲੀਬ੍ਰਿਟੀਜ਼ ਜਿਹੜਾ ਹੈ ਐਲਕਲੀਨ ਵਾਟਰ ਦੀ ਬੋਟਲ ਲੈ ਕੇ ਪੀਂਦੇ ਨੇ ਤੇ ਇੱਕ ਇੱਕ ਬੋਟਲ ਜਿਹੜੀ ਹੈ ਉਹ 500 600 ਰੁਪਏ ਦੀ ਆਂਦੀ ਹੈ ਅੱਧਾ ਲੀਟਰ ਦੀ। ਹਾਂਜੀ। ਇਹਦੇ 'ਚ ਤੁਸੀਂ ਆਪਣੇ ਘਰ 'ਚ ਐਲਕਲੀਨ ਵਾਟਰ ਬਣਾ ਸਕਦੇ ਹੋ। ਪਹਿਲਾ ਮਾਡਲ ਜਿਹੜਾ ਹੈਗਾ, ਇਹ ਮਾਡਲ 20,000 ਤੋਂ ਸ਼ੁਰੂ ਹੁੰਦਾ ਹੈ। ਇਹਦੇ ਵਿੱਚ ਬਿਲਟ ਇਨ RO ਹੈ, ਮਿਨਰਲਾਈਜ਼ਰ ਹੈ ਔਰ ਐਲਕਲੀਨ ਦਾ ਕਾਰਟ੍ਰਿਜ ਹੈਗਾ, ਇਹ ਤੁਹਾਨੂੰ ਮਿਲੇਗਾ। ਇਹ ਇਹਦਾ ਨੈਕਸਟ ਮਾਡਲ ਜਿਹੜਾ ਇਹ ਹੈਗਾ, ਇਹਦੇ ਵਿੱਚ ਨਾਲ ਅਸੀਂ ਹੌਟ ਵਾਟਰ ਵੀ ਦੇ ਰਹੇ ਹਾਂ। ਹਾਂਜੀ। ਔਰ ਇਹ ਵਾਲਾ ਮਾਡਲ ਹੈ, ਇਹਦੇ ਵਿੱਚ ਅਸੀਂ ਕੋਲਡ ਵਾਟਰ ਵੀ ਦੇ ਰਹੇ ਹਾਂ। ਓਕੇ। ਸੋ ਇਹ ਬੇਸਿਕ ਮਾਡਲ ਹੈ, ਇਹ ਸੈਕੰਡ ਮਾਡਲ ਹੈ, ਇਹ ਮਾਡਲ ਹੈ। ਇਹ 50,000, 50,000 ਰੁਪਏ।
50,000।
ਇਹ 30,000 ਰੁਪਏ ਹੈ। 1 ਸਾਲ ਦੀ ਵਾਰੰਟੀ ਹੁੰਦੀ ਹੈ, ਉਸ ਤੋਂ ਬਾਅਦ ਅਸੀਂ AMC ਕਰਦੇ ਹਾਂ। AMC ਸਾਡੀ 6000 ਤੋਂ ਲੈ ਕੇ 10,000 ਤੱਕ ਹੈ। ਤੇ ਤੁਸੀਂ ਸਾਡੇ ਨਾਲ ਐਨੂਅਲ ਕੰਟਰੈਕਟ ਕਰੋਗੇ, ਅਸੀਂ ਜਿੰਨਾ ਵੀ ਉਹਦੇ 'ਚ ਫਿਲਟਰ ਪੈਣਾ ਹੈ, ਮੈਂਬਰੇਨ ਪੈਣਾ, ਉਹ ਅਸੀਂ ਆਪ ਹੀ ਚੇਂਜ ਕਰ ਦੇਣਾ।
ਅੱਛਾ ਜੀ।
ਜੀ। ਨਹੀਂ, ਅਸੀਂ ਦੇਖੋ ਬਾਜ਼ਾਰ ਦੇ ਵਿੱਚ ਤੇ ਨਾਰਥ ਵਿੱਚ ਪੂਰਾ ਦੇ ਚੁੱਕੇ ਹਾਂ, ਲੇਕਿਨ ਅੱਜ ਅਸੀਂ ਡੀਲਰ ਦੇ ਨਾਲ ਰੂਬਰੂ ਹੋ ਕੇ ਡੀਲਰਸ ਨੂੰ ਦਿਖਾ ਰਹੇ ਹਾਂ ਕਿ ਸਾਡੇ ਕਿੰਨੀ ਰੇਂਜ ਹੈਗੀ ਹੈ ਔਰ ਕਿਸ ਤਰ੍ਹਾਂ ਹੌਲੀ ਹੌਲੀ ਕਰਕੇ ਸਾਰੀ ਮਾਰਕੀਟ ਦਿੱਤਾ ਜਾਏਗਾ। ਤਾਂ ਅੱਜ ਡੀਲਰ ਦੇ ਸਾਹਮਣੇ ਪੂਰੀ ਰੇਂਜ ਜਿਹੜੀ ਉਹ ਪ੍ਰੈਜ਼ੈਂਟ ਹੋ ਰਹੀ ਹੈ। ਪੰਜਾਬ ਵਿੱਚ ਅਸੀਂ ਸਿਰਫ ਹਜੇ ਫਿਲਹਾਲ ਅੰਮ੍ਰਿਤਸਰ ਕਰ ਰਹੇ ਹਾਂ।
ਅੰਮ੍ਰਿਤਸਰ 'ਚ
ਜੀ, ਜੀ, ਜੀ। ਨਹੀਂ, ਨਹੀਂ, ਉਹ ਦੇਖੋ, ਪੰਜਾਬ ਦਾ ਲਾਂਚਿੰਗ ਤੇ ਗੁਰੂ ਦੀ ਨਗਰੀ ਤੋਂ ਹੀ ਸ਼ੁਰੂ ਹੋ ਸਕਦਾ ਹੈ, ਤੇ ਇਸ ਕਰਕੇ ਅੰਮ੍ਰਿਤਸਰ ਤੋਂ ਹੀ ਸ਼ੁਰੂਆਤ ਕਰ ਰਹੇ ਹਾਂ। ਇੱਥੋਂ ਹੀ ਆਸ਼ੀਰਵਾਦ ਲੈ ਕੇ ਫਿਰ ਅੱਗੇ ਚੱਲਾਂਗੇ। ਇਹ ਜਿਹੜੇ ਹੈਗੇ ਆ, ਦੇਖੋ, ਇਹ ਹੈਗੀ ਆ ਤੁਹਾਡੀ ਇਨਵਰਟਰ ਦੀ ਬੈਟਰੀ। ਇਹ ਤੁਸੀਂ ਦੇਖੋ ਕਿੱਡੀ ਵੱਡੀ ਹੈ, ਟਾਲ ਟਿਊਬੂਲਰ ਬੈਟਰੀ ਇਹਨੂੰ ਕਹਿੰਦੇ ਨੇ। ਇਹ ਜਿਹੜੀ ਤੁਹਾਡੀ ਬਹੁਤ ਸਟਰੋਂਗ ਵੀ ਹੈਗੀ ਔਰ ਬਹੁਤ ਲੰਬਾ ਹੀ ਚੱਲੇਗੀ ਬੈਟਰੀ। ਇਹ ਜਿਹੜੇ 2 ਵੋਲਟ ਦੇ ਸੈੱਲ ਹੁੰਦੇ ਆ, ਇਹ ਜਿਹੜੇ 2 ਵੋਲਟ ਦੇ ਸੈੱਲ ਹੈ, ਇਹ ਟੈਲੀਕਾਮ ਟਾਵਰ ਔਰ ਉੱਥੇ ਲੱਗਦੇ ਹੈਗੇ ਆ। ਇਹ ਜਿਹੜਾ ਸੈੱਲ ਹੈ, ਇਹਨੂੰ SMA VRLA ਕਹਿੰਦੇ ਆ। ਇਹ ਡਾਟਾ ਸੈਂਟਰ, IT sector ਦੇ ਵਿੱਚ ਇਹ ਬਹੁਤ ਜ਼ਿਆਦਾ ਲੱਗਦੇ ਹੈਗੇ ਆ। ਹਾਂਜੀ। ਇਹ ਕਾਰ ਦੀ ਬੈਟਰੀ, ਟਰੈਕਟਰ ਔਰ ਕਾਰ ਦੀ ਬੈਟਰੀ ਹੈਗੀ ਹੈ। ਇਹ ਟੂ ਵੀਲਰ ਬੈਟਰੀ ਹੈਗੀ ਹੈ, ਇਹ ਟੂ ਵੀਲਰ ਬੈਟਰੀ ਹੈ। ਇਹ ਸਾਈਨ ਵੇਵ ਇਨਵਰਟਰ ਹੈਗਾ, ਜਦੋਂ ਲਾਈਟ ਜਾਂਦੀ ਹੈ ਤੇ ਤੁਸੀਂ ਇੱਕ ਆਹ ਬੈਟਰੀ ਤੇ ਇੱਕ ਇਨਵਰਟਰ, ਇਹਦਾ ਕੰਬੀਨੇਸ਼ਨ ਲਗਾਉਣਾ ਹੈ। ਇਹ ਅਸੀਂ ਕੁਝ ਹੀ ਪ੍ਰੋਡਕਟ ਅਜੇ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਇੱਕ ਇਹ ਪ੍ਰੋਡਕਟ ਹੈਗਾ ਬਿਲਕੁਲ ਨਾਯਾਬ, ਇਹ ਹੈਗਾ ਕਮਰਸ਼ੀਅਲ ਐਲਕਲੀਨ ਵਾਟਰ ਪਿਊਰੀਫਾਇਰ। ਆਮ ਤੌਰ ਤੇ ਤੁਸੀਂ ਦੇਖਿਆ ਹੋਏਗਾ, ਰੈਸਟੋਰੈਂਟ ਦੇ ਵਿੱਚ ਜਾਂ ਕਿਸੇ ਜਗ੍ਹਾ ਦੇ ਉੱਤੇ ਇਹ ਸਿਰਫ ਜਿਹੜੇ ਨੇ ਡਿਸਪੈਂਸਰ ਹੁੰਦੇ ਨੇ। ਅਸੀਂ ਪਹਿਲੀ ਵਾਰੀ ਲਾਂਚ ਕਰ ਰਹੇ ਹਾਂ ਜਿਹਦੀ ਮਸ਼ੀਨ ਇਹਦੇ ਅੰਦਰ ਹੀ ਹੈ।
ਵਿਦ RO ਹੈ?
ਹਾਂਜੀ, ਇਹਦੇ ਅੰਦਰ ਹੀ RO ਹੈ, ਮਿਨਰਲਾਈਜ਼ਰ ਹੈ, ਇਹਦੇ ਅੰਦਰ ਹੀ ਐਲਕਲੀਨ ਹੈ। ਇਹ ਤੁਸੀਂ ਇਹਦੇ 'ਚ ਡਾਇਰੈਕਟ ਪਾਣੀ ਲੈਣਾ ਹੈ, ਇੱਥੋਂ ਪਿਊਰੀਫਾਈ ਹੋ ਕੇ ਉੱਪਰ ਟੈਂਕ 'ਚ ਆ ਜਾਏਗਾ। ਤੁਸੀਂ ਇੱਥੋਂ ਦੀ ਗਰਮ, ਠੰਡਾ ਤੇ ਨਾਰਮਲ ਪਾਣੀ ਤੁਹਾਨੂੰ ਤਿੰਨ ਮਿਲਣਗੇ ਇੱਥੇ। ਇਹ ਜਿਹੜੀ ਰੇਂਜ ਹੈ, ਇਹ ਸ਼ੁਰੂ ਹੁੰਦੀ ਹੈ 25 ਲੀਟਰ ਪਰ ਆਵਰ, 1 ਘੰਟੇ 'ਚ 25 ਲੀਟਰ ਐਲਕਲੀਨ ਪਾਣੀ ਬਣਾਉਂਦਾ ਹੈ। ਫਿਰ 35 litre per hour, 50 litre per hour, 100 litre per hour। ਇਹਦੇ 'ਚ ਚਾਰ ਤਰ੍ਹਾਂ ਦੀ ਮਸ਼ੀਨਾਂ ਹੈਗੀਆਂ। ਜਿਹੜੀ ਇਹ 25 ਲੀਟਰ ਪਰ ਆਵਰ ਦੀ ਮਸ਼ੀਨ ਹੈਗੀ ਹੈ 1 ਘੰਟੇ 'ਚ, ਮੰਨ ਲਓ ਜੇ ਤੁਸੀਂ ਕਿਸੇ ਆਫਿਸ ਤੇ, ਦੁਕਾਨ ਤੇ, ਕਿਸੇ ਜਗ੍ਹਾ ਤੇ ਲਗਾਇਆ ਹੈ, ਤੇ ਇਹ ਤੁਹਾਡਾ 8-10 ਘੰਟੇ 'ਚ 200 ਲੀਟਰ ਪਾਣੀ ਬਣਾ ਦੇਗਾ, ਜੋ ਕਿ ਬਹੁਤ ਹੁੰਦਾ ਹੈ। ਤੇ ਇਹਦੀ ਜਿਹੜੀ ਪ੍ਰਾਈਸ ਹੈ ਕਸਟਮਰ ਵਾਸਤੇ, ਵੈਸੇ ਇਹਦੀ MRP ਹੈਗੀ 74,990, ਲੇਕਿਨ ਅਸੀਂ ਸਪੈਸ਼ਲ ਇੰਟਰੋਡਕਟਰੀ ਪ੍ਰਾਈਸ ਕੱਢਿਆ 50,000 ਰੁਪਏ ਫॉर the customer.
Okay.
ਹਾਂ, ਕਸਟਮਰ ਵਾਸਤੇ ਕੰਜ਼ਿਊਮਰ ਫਾਈਨੈਂਸ ਹੈਗਾ। ਕੰਪਨੀ ਸਾਊਥ ਕੋਰੀਆ ਦੇ ਸਾਰੇ ਪ੍ਰੋਡਕਟ ਇੱਥੇ ਲਾਂਚ ਕਰ ਰਹੇ ਹਾਂ। ਮੇਰਾ ਨਾਮ HS Bhatia ਹੈ, ਮੈਂ ਕੰਪਨੀ ਦਾ ਡਾਇਰੈਕਟਰ ਹਾਂ ਔਰ ਅੱਜ ਸਾਨੂੰ ਬਹੁਤ ਖੁਸ਼ੀ ਮਿਲ ਰਹੀ ਹੈ ਕਿ ਅਸੀਂ ਅੱਜ ਗੁਰੂ ਦੀ ਨਗਰੀ ਅੰਮ੍ਰਿਤਸਰ ਤੋਂ ਪੰਜਾਬ ਦੀ Daewoo product ਦੀ ਲਾਂਚਿੰਗ ਕਰ ਰਹੇ ਹਾਂ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ Daewoo ਦੇ ਬਹੁਤ ਸਾਰੇ ਪ੍ਰੋਡਕਟ ਹੈਗੇ ਨੇ। ਅਸੀਂ ਸਾਊਥ ਕੋਰੀਆ ਤੋਂ ਲੇਟੈਸਟ ਟੈਕਨੋਲੋਜੀ, ਅੱਛੇ ਅੱਛੇ ਪ੍ਰੋਡਕਟ ਔਰ ਬਹੁਤ ਹੀ ਅੱਛੇ ਪ੍ਰਾਈਸਿਸ ਦੇ ਉੱਤੇ, ਬਹੁਤ ਹੀ ਅਫੋਰਡੇਬਲ ਪ੍ਰਾਈਸਿਸ ਦੇ ਉੱਤੇ ਲੈ ਕੇ ਆਏ ਹਾਂ। ਔਰ ਇਹ ਪ੍ਰੋਡਕਟ ਜਿਹੜੇ ਨੇ ਪਾਵਰ ਐਨਰਜੀ ਦੇ ਨੇ, ਯਾਨੀ ਇਹਦੇ 'ਚ ਹਰ ਤਰ੍ਹਾਂ ਦੀ ਬੈਟਰੀ ਹੈ, ਇਨਵਰਟਰਸ ਨੇ, ਚਾਹੇ ਉਹ ਘਰੇਲੂ ਇਨਵਰਟਰ ਬੈਟਰੀ ਹੈ, ਚਾਹੇ ਫੋਰ ਵੀਲਰ ਬੈਟਰੀ ਹੈ, ਕਾਰ ਬੈਟਰੀ ਹੈ, ਟਰੈਕਟਰ ਬੈਟਰੀ ਹੈ ਜਾਂ ਈਵਨ ਟੂ ਵੀਲਰ ਬਾਈਕ ਜਾਂ ਸਕੂਟੀ ਬੈਟਰੀ ਹੈ। ਇਸ ਤੋਂ ਇਲਾਵਾ ਇਨਵਰਟਰਸ ਹੈਗੇ ਨੇ, ਸੋਲਰ ਪੈਨਲਸ ਹੈਗੇ ਨੇ। ਇਸ ਤੋਂ ਇਲਾਵਾ ਇਲੈਕਟ੍ਰੋਨਿਕ ਪ੍ਰੋਡਕਟਸ ਨੇ, ਤੁਸੀਂ ਦੇਖ ਸਕਦੇ ਹੋ, ਘਰੇਲੂ ਪ੍ਰੋਡਕਟ ਹੈਗੇ ਨੇ, ਇਹ ਸਾਰੇ ਵਾਟਰ ਪਿਊਰੀਫਾਇਰਸ ਹੈਗੇ ਨੇ। ਵਾਟਰ ਪਿਊਰੀਫਾਇਰ ਤੋਂ ਬਾਅਦ ਇਹ ਕਿਚਨ ਐਂਡ ਹੋਮ ਅਪਲਾਇੰਸਿਸ ਨੇ ਔਰ ਬਹੁਤ ਸਾਰੇ ਪ੍ਰੋਡਕਟ ਹੈਗੇ ਨੇ ਜਿਹੜੇ ਕਿ ਅਸੀਂ ਇੱਕ ਇੱਕ ਕਰਕੇ ਲੈ ਕੇ ਆਵਾਂਗੇ। ਅਸੀਂ ਟੋਟਲ ਪੰਜਾਬ ਵਾਸਤੇ 154 ਯਾਨੀ 154 ਪ੍ਰੋਡਕਟ ਆਇਡੈਂਟੀਫਾਈ ਕੀਤੇ ਨੇ, ਜਿਹੜੇ ਕਿ ਅਗਲੇ ਤੁਹਾਨੂੰ ਦੀਵਾਲੀ ਤੱਕ ਆਂਦੇ ਆਂਦੇ ਇਹਦੇ ਵਿੱਚੋਂ ਜ਼ਿਆਦਾਤਰ ਪ੍ਰੋਡਕਟ ਤੁਹਾਡੇ ਸਾਹਮਣੇ ਆ ਜਾਣਗੇ। ਬਹੁਤ ਅੱਛਾ ਸਾਨੂੰ ਹੁੰਗਾਰਾ ਮਿਲਿਆ, ਬਹੁਤ ਅੱਛਾ ਰਿਸਪੌਂਸ ਮਿਲਿਆ ਪੰਜਾਬ ਤੋਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਸਾਰੇ ਦੇ ਸਹਿਯੋਗ ਦੇ ਨਾਲ ਇੱਥੇ ਇੱਕ ਬੜਾ ਅੱਛਾ ਕਾਮਯਾਬ ਬਿਜ਼ਨਸ ਤਿਆਰ ਕਰਾਂਗੇ।
ਕਿੰਨੇ ਕੁ ਡੀਲਰ ਹੈਗੇ ਆ?
ਇਹ ਅੱਜ ਤੋਂ ਲਾਂਚਿੰਗ ਹੋ ਰਹੀ ਹੈ ਤੇ ਸ਼ਾਮ ਨੂੰ ਡੀਲਰ ਮੀਟਿੰਗ ਹੈਗੀ ਹੈ। ਕਰੀਬ ਅੰਮ੍ਰਿਤਸਰ ਦੇ 50 ਡੀਲਰ ਆ ਰਹੇ ਨੇ ਔਰ ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲੇਗਾ। ਦੇਖੋ, ਇੱਕ ਅੱਛਾ ਪ੍ਰੋਡਕਟ, ਲੇਟੈਸਟ ਟੈਕਨੋਲੋਜੀ ਹੋਏ ਔਰ ਕਸਟਮਰ ਨੂੰ ਅੱਛਾ ਪ੍ਰਾਈਸ ਮਿਲ ਜਾਏ ਤੇ ਅਸੀਂ ਉਹਨੂੰ ਕਹਿੰਦੇ ਹਾਂ ਵੈਲਿਊ ਫॉर ਮਨੀ। ਤੋ ਅਸੀਂ ਇਹ ਤੇ ਨਹੀਂ ਕਹਿ ਸਕਦੇ ਕਿ ਕਿਸ ਤੋਂ ਸਸਤਾ ਹੈ ਤੇ ਕਿਸ ਤੋਂ ਮਹਿੰਗਾ ਹੈ, ਲੇਕਿਨ ਕਸਟਮਰ ਵਾਸਤੇ ਅਫੋਰਡੇਬਲ ਪ੍ਰਾਈਸ ਹੈ ਔਰ ਜਿਹਨੂੰ ਅਸੀਂ ਕਹਿੰਦੇ ਹਾਂ ਵੈਲਿਊ ਫॉर ਮਨੀ ਪ੍ਰੋਪੋਜੀਸ਼ਨ ਹੈ।